ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਰੋਂਦੀਆਂ ਨਾ ਸਾਡੀਆਂ ਉਦਾਸ ਸੱਧਰਾਂ, ਰੋਂਦੀਆਂ ਨਾ ਸਾਡੀਆਂ ਉਦਾਸ ਸੱਧਰਾਂ, ਖਾਰੇ ਹੰਝੂ ਲੈ ਕੇ ਨਾ ਅੰਦਰ ਵੜਦੇ। ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਸੱਤਾ ਨੂੰ ਸਵਾਲ ਕਦੇ ਪੁੱਛਿਆ ਨਹੀਂ, ਹੱਥ ਜੋੜ ਜੋੜ ਰਹੇ ਭਾਣੇ ਮੰਨਦੇ। ਝੂਠੀਆਂ ਤਸੱਲੀਆਂ 'ਚ ਜਿਉਂਦੇ ਰਹੇ, ਰੱਬ ਦੇ ਖਿਲਾਰੇ ਹੋਏ ਦਾਣੇ ਮੰਨਦੇ। ਬੜਾ ਕੁਝ ਸੀਨੇ 'ਚ ਲਕੋਈ ਰੱਖਦੇ, ਹੱਸ ਹੱਸ ਜ਼ਖਮਾਂ ਤੇ ਪਾਉਂਦੇ ਪੜਦੇ। ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਬੜਾ ਅਸੀਂ ਡਰਦੇ ਸੀ ਜੇਲ੍ਹ ਜਾਣ ਤੋਂ, ਘਰ ਸਾਡੇ ਹੋ ਗਏ ਹਵਾਲਾਤ ਵਰਗੇ। ਵਿਛੋੜਿਆਂ ਦੀ ਲੱਗਦਾ ਏ ਕੈਦ ਕੱਟਦੇ, ਮਿਲਣੇ ਵੀ ਸਾਡੇ ਮੁਲਾਕਾਤ ਵਰਗੇ। ਸਜ਼ਾ ਸਾਨੂੰ ਮਿਲੀ ਸਾਡੇ ਚੁੱਪ ਰਹਿਣ ਦੀ, ਬੋਲਣ ਦੀ ਰੁੱਤੇ ਸੀ ਅੰਦਰ ਵੜਦੇ। ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਸ਼ਰੀਕੇਬਾਜੀ ਵਿੱਚ ਅਸੀਂ ਬੜੇ ਸੂਰਮੇ, ਗੱਲ ਗੱਲ ਉੱਤੇ ਅਸੀਂ ਗਾਲ ਕੱਢਦੇ। ਦੋ ਪੈਗ ਲਾ ਕੇ ਲਲਕਾਰੇ ਮਾਰਦੇ, ਧਰਮਾਂ ਦੀ ਰਾਖੀ ਲਈ ਜੈਕਾਰੇ ਛੱਡਦੇ। ਸਾਂਝੀਆਂ ਲੜਾਈਆਂ ਤੋਂ ਪਾਸਾ ਵੱਟਿਆ, ਆਂਢੀਆਂ ਗਵਾਂਢੀਆਂ ਤੋਂ ਰਹੇ ਸੜਦੇ। ਜੇ ਅਸੀਂ ਰੋਟੀ ਦੀ ਲੜਾਈ ਲੜਦੇ, ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ। ਬੱਚੇ ਸਾਡੇ ਕਦੇ ਨਾ ਜਹਾਜ਼ ਚੜ੍ਹਦੇ।